ਕਿਹੜਾ ਪੰਛੀ ਸਿਰਫ਼ ਇੱਕ ਅੱਖ ਨਾਲ ਦੇਖਦਾ ਹੈ? ਤੋਤਾ, ਕਾਂ ਜਾਂ ਕਬੂਤਰ? ਸਹੀ ਜਵਾਬ ਕਾਂ। ਕਿਹੜੇ ਦੇਸ਼ ਨੂੰ ਪਹਾੜਾਂ ਦਾ ਦੇਸ਼ ਕਿਹਾ ਜਾਂਦਾ ਹੈ? ਭਾਰਤ, ਚੀਨ ਜਾਂ ਨੇਪਾਲ? ਸਹੀ ਜਵਾਬ ਨੇਪਾਲ। ਸੋਨੇ ਦਾ ਰੁਪਿਆ ਕਿਸ ਦੇਸ਼ ਵਿੱਚ ਚੱਲਦਾ ਹੈ? ਸ਼੍ਰੀਲੰਕਾ, ਪਾਕਿਸਤਾਨ ਜਾਂ ਸਾਊਦੀ ਅਰਬ? ਸਹੀ ਜਵਾਬ ਸਾਊਦੀ ਅਰਬ। ਮੱਛਰ ਨੂੰ ਕਿਹੜਾ ਰੰਗ ਸਭ ਤੋਂ ਵੱਧ ਪਸੰਦ ਹੈ? ਨੀਲਾ ਰੰਗ, ਹਰਾ ਰੰਗ ਜਾਂ ਕਾਲਾ ਰੰਗ? ਸਹੀ ਜਵਾਬ ਨੀਲਾ ਰੰਗ। ਕਿਹੜਾ ਜੀਵ 3 ਸਕਿੰਟ ਲਈ ਆਪਣੀ ਯਾਦਾਸ਼ਤ ਭੁੱਲ ਜਾਂਦਾ ਹੈ? ਕੁੱਤਾ, ਚੂਹਾ ਜਾਂ ਮੱਛੀ? ਸਹੀ ਜਵਾਬ ਮੱਛੀ। ਸਵੇਰ ਤੋਂ ਸ਼ਾਮ ਤੱਕ ਕਿਹੜਾ ਫੁੱਲ ਸੂਰਜ ਵੱਲ ਦੇਖਦਾ ਹੈ? ਸੂਰਜਮੁਖੀ, ਗੁਲਾਬ ਜਾਂ ਜੈਸਮੀਨ? ਸਹੀ ਜਵਾਬ ਸੂਰਜਮੁਖੀ। ਸਭ ਤੋਂ ਵੱਧ ਪਾਣੀ ਕਿਸ ਜਾਨਵਰ ਦੇ ਦੁੱਧ ਵਿੱਚ ਪਾਇਆ ਜਾਂਦਾ ਹੈ? ਬੱਕਰੀ, ਹਾਥੀ ਜਾਂ ਗਾਂ? ਸਹੀ ਜਵਾਬ ਹਾਥੀ। ਭਾਫ਼ ਇੰਜਣ ਪਹਿਲੀ ਵਾਰ ਕਦੋਂ ਵਰਤਿਆ ਗਿਆ ਸੀ? 1812 ਵਿੱਚ, 1814 ਵਿੱਚ ਜਾਂ 1816 ਵਿੱਚ? ਸਹੀ ਜਵਾਬ 1814 ਵਿੱਚ। ਖੂਨ ਦੀ ਵਰਖਾ ਕਿੱਥੇ ਹੁੰਦੀ ਹੈ? ਇਟਲੀ, ਨੇਪਾਲ ਜਾਂ ਚੀਨ?
ਸਹੀ ਜਵਾਬ ਇਟਲੀ। ਗਣੇਸ਼ ਜੀ ਦੀ ਭੈਣ ਦਾ ਨਾਮ ਕੀ ਸੀ? ਸਿੱਧੀ, ਅਸ਼ੋਕ ਸੁੰਦਰੀ ਜਾਂ ਉਰਮਿਲਾ? ਸਹੀ ਜਵਾਬ ਅਸ਼ੋਕ ਸੁੰਦਰੀ। ਰਮਾਇਣ ਅਨੁਸਾਰ ਰਾਵਣ ਦਾ ਸਹੁਰਾ ਘਰ ਕਿੱਥੇ ਸੀ? ਗੁਜਰਾਤ, ਮਹਾਰਾਸ਼ਟਰ ਜਾਂ ਰਾਜਸਥਾਨ? ਸਹੀ ਜਵਾਬ ਰਾਜਸਥਾਨ। ਕਿਹੜਾ ਫਲ ਦਰੱਖਤ ਤੋਂ ਤੋੜਨ ਦੇ ਇੱਕ ਦਿਨ ਬਾਅਦ ਪੱਕਦਾ ਹੈ? ਕੇਲਾ, ਚੀਕੂ ਜਾਂ ਅਮਰੂਦ? ਸਹੀ ਜਵਾਬ ਚੀਕੂ। ਭਾਰਤ ਦੇ ਕਿਸ ਰਾਜ ਵਿੱਚ ਸਭ ਤੋਂ ਵੱਧ ਨਾਰੀਅਲ ਉਗਾਇਆ ਜਾਂਦਾ ਹੈ? ਕੇਰਲ, ਓਡੀਸ਼ਾ ਜਾਂ ਤਾਮਿਲਨਾਡੂ? ਸਹੀ ਜਵਾਬ ਕੇਰਲ। ਇਹਨਾਂ ਵਿੱਚੋਂ ਸੂਰਜ ਕੀ ਹੈ? ਗ੍ਰਹਿ, ਚੰਦਰਮਾ ਜਾਂ ਤਾਰਾ? ਸਹੀ ਜਵਾਬ ਤਾਰਾ। ਕਿਹੜੇ ਸ਼ਹਿਰ ਨੂੰ ਸੁਪਨਿਆਂ ਦਾ ਸ਼ਹਿਰ ਕਿਹਾ ਜਾਂਦਾ ਹੈ? ਪੰਜਾਬ, ਮੁੰਬਈ ਜਾਂ ਸ਼ਿਮਲਾ? ਸਹੀ ਜਵਾਬ ਮੁੰਬਈ। ਗੁਬਾਰਿਆਂ ਨੂੰ ਭਰਨ ਲਈ ਕਿਹੜੀ ਗੈਸ ਵਰਤੀ ਜਾਂਦੀ ਹੈ? ਹਾਈਡਰੋਜਨ, ਨਾਈਟ੍ਰੋਜਨ ਜਾਂ ਹੀਲੀਅਮ? ਸਹੀ ਜਵਾਬ ਹਾਈਡਰੋਜਨ। ਭਾਰਤ ਵਿੱਚ ਸਭ ਤੋਂ ਵੱਡਾ ਚਿੜੀਆਘਰ ਕਿੱਥੇ ਸਥਿਤ ਹੈ? ਮੁੰਬਈ ਵਿੱਚ, ਕਾਨਪੁਰ ਵਿੱਚ ਜਾਂ ਕੋਲਕਾਤਾ ਵਿੱਚ?
ਸਹੀ ਜਵਾਬ ਕੋਲਕਾਤਾ ਵਿੱਚ। ਸਭ ਤੋਂ ਜ਼ਿਆਦਾ ਤਾਲਾ ਉਤਪਾਦਨ ਕਿੱਥੇ ਕੀਤਾ ਜਾਂਦਾ ਹੈ? ਅਲੀਗੜ੍ਹ, ਜੈਪੁਰ ਜਾਂ ਆਗਰਾ? ਸਹੀ ਜਵਾਬ ਅਲੀਗੜ੍ਹ। ਮਨੁੱਖ ਦਾ ਸਭ ਤੋਂ ਵੱਡਾ ਦੁਸ਼ਮਣ ਕਿਹੜਾ ਜੀਵ ਹੈ? ਮੱਛਰ, ਸੱਪ ਜਾਂ ਕੱਛੂ? ਸਹੀ ਜਵਾਬ ਮੱਛਰ। ਭਾਰਤ ਦਾ ਰਾਸ਼ਟਰੀ ਭੋਜਨ ਕੀ ਹੈ? ਰੋਟੀ, ਦਾਲ ਜਾਂ ਖਿਚੜੀ? ਸਹੀ ਜਵਾਬ ਖਿਚੜੀ। ਮਹਿੰਦਰ ਸਿੰਘ ਧੋਨੀ ਕਿਸ ਖੇਡ ਨਾਲ ਸੰਬੰਧਿਤ ਹੈ? ਫੁੱਟਬਾਲ, ਕ੍ਰਿਕਟ ਜਾਂ ਬੈਡਮਿੰਟਨ? ਤੁਸੀਂ ਇਸ ਸਵਾਲ ਦਾ ਜਵਾਬ ਕਮੈਂਟ ਬਾਕਸ ਵਿੱਚ ਦਿਓ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ। ਹੋਰ ਵੀਡੀਓਜ਼ ਦੇਖਣ ਲਈ ਹੇਠਾਂ ਤਿੰਨਾਂ ਵੀਡੀਓਜ਼ ਨੂੰ ਕਲਿੱਕ ਕਰਕੇ ਦੇਖ ਸਕਦੇ ਹੋ।